ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਕ ਖਾਸ ਵਿਸ਼ੇ ਉੱਪਰ ਵੀਡੀਓ ਬਣਾਈ ਹੈ। ਉਮੀਦ ਹੈ ਕਿ ਇਸ ਵਿਸ਼ੇ ਨਾਲ ਸੰਬੰਧਿਤ ਬੜੇ ਮੇਰੇ ਵੀਰ ਭੈਣਾਂ ਹੋਣਗੇ, ਕਿਉਂਕਿ ਅੱਜ ਦਾ ਵਿਸ਼ਾ ਜਿਹੜਾ ਹੈ, ਦੁਨਿਆਵੀ ਸਮਾਜ ਦੇ ਵਿੱਚ ਰਹਿੰਦਿਆਂ ਹੋਇਆਂ ਇਨਸਾਨ ਮਜਬੂਰੀਆਂ ਵਿੱਚ ਫਸ ਜਾਂਦਾ ਹੈ। ਕਈ ਵਾਰ ਪਰਿਵਾਰਕ ਤੌਰ ਦੇ ਉੱਤੇ ਲੋੜਾਂ ਪੂਰੀਆਂ ਕਰਨ ਵਾਸਤੇ ਕਈ ਵਾਰ ਕਿਸੇ ਇਨਸਾਨ ਤੋਂ, ਕਿਸੇ ਕੰਪਨੀ ਤੋਂ, ਕਿਸੇ ਬੈਂਕ ਤੋਂ ਕਰਜ਼ਾ ਆਦਿਕ ਚੁੱਕ ਲੈਂਦਾ ਹੈ ਤੇ ਕਰਜ਼ਾਈ ਹੋ ਜਾਂਦਾ ਹੈ। ਫਿਰ ਪੂਰਾ ਜ਼ੋਰ ਲਗਾ ਕੇ ਵੀ ਉਹ ਕਰਜ਼ਾ ਨਹੀਂ ਉਤਾਰ ਪਾਉਂਦਾ। ਕਰਜ਼ੇ ਦੇ ਨਾਲ ਨਾਲ ਉਹਦਾ ਵਿਆਜ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਕਈ ਵਾਰੀ ਇਨਸਾਨ ਖੁਦਕੁਸ਼ੀ ਕਰਨ ਤੱਕ ਚਲਾ ਜਾਂਦਾ ਹੈ। ਪੂਰੇ ਦੇ ਪੂਰੇ ਪਰਿਵਾਰ ਆਪਾਂ ਖਤਮ ਹੁੰਦੇ ਦੇਖੇ ਨੇ। ਪਰ ਵੀਰੋ, ਅੱਜ ਦੀ ਜਿਹੜੀ ਇਹ ਵੀਡੀਓ ਹੈ, ਉਹਨਾਂ ਵਾਸਤੇ ਇੱਕ ਚਾਨਣ ਮੁਨਾਰੇ ਦਾ ਕੰਮ ਕਰੇਗੀ ਜਿਹੜੇ ਲੋਕ ਕਰਜ਼ੇ ਵਿੱਚ ਫਸੇ ਹੋਏ ਹਨ ਅਤੇ ਕਰਜ਼ੇ ਤੋਂ ਆਪਣੇ ਆਪ ਨੂੰ ਆਜ਼ਾਦ ਕਰਨਾ ਚਾਹੁੰਦੇ ਹਨ। ਵੀਡੀਓ ਨੂੰ ਧਿਆਨ ਨਾਲ ਸੁਣਨਾ ਅਤੇ ਜੇ ਪਸੰਦ ਆਏ, ਜੇ ਆਪ ਜੀ ਨੂੰ ਤਰੀਕਾ ਸਮਝ ਆਏ ਤੇ ਉਸ ਸਥਾਨ ਬਾਰੇ ਜਿਸ ਬਾਰੇ ਮੈਂ ਜ਼ਿਕਰ ਕਰਨ ਜਾ ਰਿਹਾ, ਉਸ ਸਥਾਨ ਦੀ ਬੜੀ ਮਾਨਤਾ ਹੈ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਦਾਸ ਦੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਕੋਈ ਲੋੜਵੰਦ ਜਿਹੜਾ ਹੈ, ਜਿਹੜਾ ਕਰਜ਼ੇ ਥੱਲੇ, ਬੋਝ ਥੱਲੇ ਦਬਿਆ ਹੈ, ਉਹਦਾ ਵੀ ਭਲਾ ਹੋ ਜਾਏ। ਸਰਬੱਤ ਦਾ ਭਲਾ ਮੰਗਦੇ ਹੋਏ ਆਪਾਂ ਵੀਡੀਓ ਸ਼ੁਰੂ ਕਰੀਏ। ਇਹ ਸਥਾਨ ਜਿਹੜਾ ਜਿਸ ਬਾਰੇ ਅੱਜ ਇਸ ਵੀਡੀਓ ਵਿੱਚ ਮੈਂ ਜ਼ਿਕਰ ਕਰਨ ਜਾ ਰਿਹਾ, ਇਹ ਸਥਾਨ ਫਿਰੋਜ਼ਪੁਰ ਲੁਧਿਆਣਾ ਰੋਡ ਦੇ ਉੱਪਰ ਪੈਂਦਾ ਹੈ। ਇਸ ਸਥਾਨ ਦਾ ਨਾਮ ਹੈ gurudwara jamni sahib. ਇਹ ਸਥਾਨ guru Gobind singh ਪਾਤਸ਼ਾਹ ਮਹਾਰਾਜ ਦੇ ਇਤਿਹਾਸ ਨਾਲ ਸੰਬੰਧ ਰੱਖਦਾ ਹੈ। ਖਿਦਰਾਣੇ ਦੀ ਢਾਬ ਤੋਂ ਜਦੋਂ ਸਤਿਗੁਰੂ ਜੀ ਜੰਗ ਤੋਂ ਬਾਅਦ ਵਾਪਸ ਆਏ ਨੇ ਦਮਦਮਾ ਸਾਹਿਬ, ਤਾਂ ਉਸ ਸਮੇਂ ਰਸਤੇ ਵਿੱਚ ਆਉਂਦਿਆਂ ਇਹ ਅਸਥਾਨ ਦੇ ਉੱਤੇ ਇੱਕ ਜੰਡ ਹੈ, ਉੱਥੇ ਆਪ ਜੀ ਦਰਸ਼ਨ ਕਰੋਗੇ। ਉਹ ਜੰਡ ਦੇ ਥੱਲੇ ਸਤਿਗੁਰੂ ਆ ਕੇ ਉਹਨਾਂ ਨੇ ਟਿਕਾਣਾ ਕੀਤਾ ਸੀ ਥੋੜ੍ਹੇ ਸਮੇਂ ਵਾਸਤੇ। ਉਸ ਸਮੇਂ ਇੱਥੇ ਬੜੇ ਕਿੱਕਰ, ਰੋਹੀਆਂ ਆਦਿਕ ਰੇਤਲਾ ਇਲਾਕਾ ਸੀ ਬਹੁਤ ਜ਼ਿਆਦਾ।
ਸਤਿਗੁਰਾਂ ਨੇ ਇੱਥੇ ਟਿਕਾਣਾ ਕੀਤਾ, ਬਾਕੀ ਸਿੰਘਾਂ ਨੇ ਵੀ ਇੱਥੇ ਥੋੜ੍ਹੀ ਦੇਰ ਵਾਸਤੇ ਆਰਾਮ ਕਰਨਾ ਕੀਤਾ। ਤਾਂ ਉਸ ਜੰਡ ਦੇ ਥੱਲੇ ਬੈਠਿਆਂ ਸਤਿਗੁਰੂ ਕੀ ਦੇਖਦੇ ਨੇ? ਇਤਿਹਾਸ ਕਹਿੰਦਾ ਹੈ ਕਿ ਇੱਕ ਤਿੱਤਰ ਜਿਹੜਾ ਦੌੜਿਆ ਜਾ ਰਿਹਾ ਸੀ, ਸਤਿਗੁਰਾਂ ਦੇ ਸਾਹਮਣੇ ਦੀ ਦੌੜਦਾ ਹੋਇਆ ਜਾ ਰਿਹਾ ਸੀ ਤੇ ਉੱਪਰੋਂ ਇੱਕ ਬਾਜ ਨੇ ਝਪੱਟਾ ਮਾਰਿਆ ਤੇ ਬਾਜ ਨੇ ਉਸ ਤਿੱਤਰ ਨੂੰ ਜ਼ਖਮੀ ਕਰ ਦਿੱਤਾ ਬਹੁਤ ਜ਼ਿਆਦਾ, ਕਿਉਂਕਿ ਬਾਜ ਇੱਕ ਸ਼ਿਕਾਰੀ ਪੰਛੀ ਹੈ, ਆਪਾਂ ਜਾਣਦੇ ਹਾਂ। ਤੇ ਬਾਕੀ ਸਿੰਘਾਂ ਨੇ ਸੋਚਿਆ ਵੀ ਸ਼ਾਇਦ ਕਿਤੇ ਬਾਜ ਨੇ ਸ਼ਿਕਾਰ ਕੀਤਾ ਹੈ, ਪਰ guru Gobind singh ਪਾਤਸ਼ਾਹ ਮਹਾਰਾਜ ਸਾਰਾ ਕੁਝ ਜਾਣਦੇ ਨੇ। ਜਦੋਂ ਬਾਜ ਨੇ ਤਿੱਤਰ ਨੂੰ ਬਹੁਤ ਜ਼ਿਆਦਾ ਜ਼ਖਮੀ ਕਰ ਦਿੱਤਾ ਤੇ ਕਹਿੰਦੇ guru Gobind singh ਪਾਤਸ਼ਾਹ ਮਹਾਰਾਜ ਤੋਂ ਸਿੰਘ ਪੁੱਛਣ ਲੱਗੇ ਵੀ ਪਾਤਸ਼ਾਹ, ਤਿੱਤਰ ਨੂੰ ਮਾਰ ਮਾਰ ਕੇ ਬਾਜ ਨੇ ਜ਼ਖਮੀ ਕਰ ਦਿੱਤਾ, ਨਾ ਤੁਸੀਂ ਆਪ ਰੋਕਿਆ ਨਾ ਤੁਸੀਂ ਸਾਨੂੰ ਹੁਕਮ ਕੀਤਾ, ਆਪਾਂ ਰੋਕ ਲੈਂਦੇ, ਇਹਨੂੰ ਬਚਾ ਲੈਂਦੇ ਤਿੱਤਰ ਨੂੰ। ਤੇ guru Gobind singh ਪਾਤਸ਼ਾਹ ਮਹਾਰਾਜ ਨੇ ਕਿਹਾ ਵੀ ਇਹਨੂੰ ਕੋਈ ਨਹੀਂ ਬਚਾ ਸਕਦਾ ਸੀ। ਪਤਾ ਕਿਉਂ? ਕਹਿੰਦੇ ਕਿਉਂਕਿ ਜਿਹੜਾ ਤਿੱਤਰ ਹੈ ਨਾ, ਇਹ ਪਿਛਲੇ ਜਨਮ ਦੇ ਵਿੱਚ ਕਹਿੰਦੇ ਜੱਟ ਹੁੰਦਾ ਸੀ। ਤੇ ਆਹ ਜਿਹੜਾ ਬਾਜ ਇਹਦੇ ਉੱਤੇ ਹਮਲਾ ਕਰ ਰਿਹਾ ਹੈ, ਇਹ ਪਿਛਲੇ ਜਨਮ ਦੇ ਵਿੱਚ ਉਸੇ ਦੇ ਜਨਮ ਦੇ ਵਿੱਚ ਇਹ ਬਾਣੀਆ ਹੁੰਦਾ ਸੀ, ਜਿਹੜਾ ਲੋਕਾਂ ਨੂੰ ਵਿਆਜ ਤੇ ਪੈਸੇ ਦਿੰਦਾ ਹੁੰਦਾ ਸੀ, ਉਧਾਰ ਦਿੰਦਾ ਸੀ। ਇਸ ਜੱਟ ਨੇ ਕਹਿੰਦੇ ਇਸ ਬਾਣੀਏ ਤੋਂ ਪੈਸੇ ਲਏ ਤੇ ਪੈਸੇ ਲੈ ਕੇ ਮੁੱਕਰ ਗਿਆ ਵੀ ਮੈਂ ਨਹੀਂ ਦਿੰਦਾ। ਤੇ ਕਹਿੰਦੇ ਫਿਰ guru Gobind singh ਪਾਤਸ਼ਾਹ ਮਹਾਰਾਜ ਨੇ ਅੱਗੇ ਬਚਨ ਸੁਣਾਉਂਦਿਆਂ ਕਿਹਾ ਵੀ ਇਹ ਜਿਹੜਾ ਤਿੱਤਰ ਦੇ ਰੂਪ ਵਿੱਚ ਜਿਹੜਾ ਜੱਟ ਹੈ ਨਾ, ਇਸ ਜੱਟ ਨੇ ਗਰੰਟੀ ਜਿਹੜੀ ਹੈ ਉਹ ਗੁਰੂ ਨਾਨਕ ਦੇ ਘਰ ਦੀ ਪਾਈ ਸੀ। ਇਹ ਕਿਹਾ ਸੀ ਜਦੋਂ ਬਾਣੀਏ ਨੇ ਇਹਨੂੰ ਪੁੱਛਿਆ ਸੀ ਵੀ ਤੇਰਾ ਜ਼ਿੰਮੇਵਾਰ ਕੌਣ ਹੈ, ਮੈਂ ਤੈਨੂੰ ਪੈਸੇ ਦੇ ਦਾਂਗਾ, ਤਾਂ ਇਸ ਜੱਟ ਨੇ ਕਿਹਾ ਸੀ ਵੀ ਗੁਰੂ ਨਾਨਕ ਦਾ ਘਰ ਮੇਰਾ ਜ਼ਿੰਮੇਵਾਰ ਹੈ, ਕਿਉਂਕਿ ਉਸ ਸਮੇਂ ਲੋੜਵੰਦ ਸੀ, ਇਹਨੂੰ ਗੁਰੂ ਨਾਨਕ ਦਾ ਘਰ ਦਿਸਦਾ ਸੀ। ਤਾਂ ਕਹਿੰਦਾ ਉਦੋਂ ਇਹਨੇ ਗੁਰੂ ਨਾਨਕ ਦੇ ਘਰ ਦੀ ਜ਼ਿੰਮੇਵਾਰੀ ਪਾ ਦਿੱਤੀ ਸੀ ਤੇ ਫਿਰ ਤੋਂ ਪੈਸੇ ਲੈ ਲਏ ਸੀ ਬਾਣੀਏ ਤੋਂ। ਬਾਅਦ 'ਚ ਜੱਟ ਜਿਹੜਾ ਹੈ ਪੈਸੇ ਹੁੰਦਿਆਂ ਹੋਇਆਂ ਵੀ ਇਹਨੇ ਨਾ ਮੋੜੇ, ਮੁੱਕਰ ਗਿਆ, ਪੰਚਾਇਤਾਂ ਦੇ ਵਿੱਚ ਵੀ ਮੁੱਕਰ ਗਿਆ ਤੇ ਆਖਰ ਨੂੰ ਇਹ ਜੱਟ ਜਿਹੜਾ ਇਸੇ ਤਰ੍ਹਾਂ ਹੀ ਕਰਜ਼ਾ ਮੋੜੇ ਬਿਨਾਂ ਮਰ ਗਿਆ ਸੀ। ਨਾ ਇਹਦੇ ਪੁੱਤਰਾਂ ਨੇ ਮੋੜਿਆ, ਕਿਸੇ ਨੇ ਨਹੀਂ ਮੋੜਿਆ। ਤੇ ਫਿਰ ਅੰਤ ਵਿੱਚ ਬਾਣੀਏ ਦੀ ਵੀ ਮੌਤ ਹੋ ਗਈ ਸੀ। ਜਿਹੜਾ ਇਹ ਜੱਟ ਹੈ, ਮਰਨ ਤੋਂ ਬਾਅਦ ਜਦੋਂ ਇਹਦਾ ਜਨਮ ਹੋਇਆ ਤਾਂ ਇਹ ਤਿੱਤਰ ਬਣਿਆ, ਤੇ ਜਿਹੜਾ ਬਾਣੀਆ ਜਦੋਂ ਮਰਿਆ ਤਾਂ ਉਹ ਮਰ ਮਰ ਕੇ ਬਾਜ ਬਣ ਗਿਆ ਸੀ। ਹੁਣ ਇਹ ਬਾਜ ਹੈ ਜਿਹੜਾ ਬਾਣੀਏ ਦੇ ਰੂਪ ਵਿੱਚ ਆਪਣਾ ਹਿਸਾਬ ਕਿਤਾਬ ਇਸ ਜੱਟ ਤੋਂ ਲੈ ਰਿਹਾ, ਬਾਰ-ਬਾਰ ਲੈ ਰਿਹਾ।
ਤੇ ਸਾਡੇ ਸਾਹਮਣੇ ਆ ਕੇ ਹਮਲਾ ਕਰਨ ਦਾ ਮਤਲਬ ਹੀ ਉਹਦਾ ਇਹੀ ਸੀ ਬਾਜ ਦਾ ਕਿ ਤੁਹਾਨੂੰ ਇਹਨੇ ਜ਼ਿੰਮੇਵਾਰ ਠਹਿਰਾਇਆ ਸੀ, ਤੁਹਾਡੀ ਗਰੰਟੀ ਦੇ ਉੱਤੇ ਮੈਂ ਇਹਨੂੰ ਪੈਸੇ ਦਿੱਤੇ ਸੀ, ਪਰ ਇਹ ਮੁੱਕਰ ਗਿਆ। ਇਸ ਕਰਕੇ ਇਸ ਬਾਜ ਨੇ ਇਹਨੂੰ ਮੇਰੇ ਸਾਹਮਣੇ ਲਿਆ ਕੇ ਗੁਰੂ ਨਾਨਕ ਦੀ ਦਸਵੀਂ ਜੋਤ guru Gobind singh ਪਾਤਸ਼ਾਹ ਮਹਾਰਾਜ ਨੇ ਜਦੋਂ ਦੱਸਿਆ ਵੀ ਇਹਨੂੰ ਮੇਰੇ ਸਾਹਮਣੇ ਲਿਆ ਕੇ ਇਸ ਬਾਜ ਨੇ ਕਿਉਂ ਜ਼ਖਮੀ ਕੀਤਾ, ਇਹਦਾ ਵੱਡਾ ਕਾਰਨ ਹੈ। ਫੇਰ ਕਹਿੰਦੇ ਉਸ ਤਿੱਤਰ ਨੂੰ ਸਤਿਗੁਰਾਂ ਨੇ ਫਿਰ ਮੁਕਤ ਕੀਤਾ। ਜ਼ਖਮੀ ਹਾਲਤ ਦੇ ਵਿੱਚ ਉਹ ਤਿੱਤਰ ਜਿਹੜਾ ਹੈ ਉਹਦੀ ਸੇਵਾ ਕੀਤੀ ਤੇ ਉਸ ਤੋਂ ਬਾਅਦ ਇਹ ਕਿਹਾ ਵੀ ਜਾ, ਤੇਰਾ ਪਿਛਲੇ ਜਨਮ ਦਾ ਜਿਹੜਾ ਕਰਜ਼ਾ ਤੂੰ ਉਸ ਬਾਣੀਏ ਤੋਂ ਲੈ ਕੇ ਮੁੱਕਰਿਆ ਸੀ ਉਹ ਤੇਰਾ ਅਸੀਂ ਮਾਫ ਕਰਦੇ ਹਾਂ, ਤੇ ਅੱਜ ਤੋਂ ਬਾਅਦ ਉਹ ਬਾਜ ਤੇਰੇ ਉੱਪਰ ਹਮਲਾ ਨਹੀਂ ਕਰੇਗਾ। ਤੇ ਉਸ ਦਿਨ ਤੋਂ ਬਾਅਦ ਇਹ ਮਾਨਤਾ ਉੱਥੇ ਬਣ ਗਈ ਵੀ ਕੋਈ ਵੀ ਕਰਜ਼ਾ ਜੇ ਕਿਸੇ ਨੇ ਲਿਆ ਹੋਵੇ, ਕਿਸੇ ਦਾ ਉਤਰਦਾ ਨਾ ਹੋਵੇ, ਤਾਂ ਉੱਥੇ ਅਰਦਾਸ ਬੇਨਤੀ ਕਰਵਾ ਕੇ ਆਪ ਕਰਕੇ ਮੱਥਾ ਟੇਕਣ ਤੋਂ ਬਾਅਦ ਕਹਿੰਦੇ ਫਿਰ guru Gobind singh ਪਾਤਸ਼ਾਹ ਮਹਾਰਾਜ ਉਹਦੇ ਕਰਜ਼ੇ ਨੂੰ ਉਤਾਰਨ ਲਈ ਕੋਈ ਕੋਈ ਨਾ ਕੋਈ ਕਿਰਪਾ ਕਰਕੇ ਵਿਉਂਤ ਬਣਾਉਂਦੇ ਨੇ, ਜਿਹਦੇ ਕਰਕੇ ਉਹਦਾ ਕਰਜ਼ਾ ਉਤਰ ਜਾਂਦਾ। ਬੜਿਆਂ ਦਾ ਉਤਰਿਆ ਵੀ ਹੈ, ਇਤਿਹਾਸ ਦੇ ਵਿੱਚ ਬੜੇ ਲੋਕਾਂ ਦਾ ਜ਼ਿਕਰ ਵੀ ਆਉਂਦਾ ਹੈ। ਵੱਡੇ ਵੱਡੇ ਜਿਹੜੇ ਕਰਜ਼ਾਈ ਸੀ ਉਹਨਾਂ ਦਾ ਕਰਜ਼ਾ ਉੱਥੇ ਜਾ ਕੇ ਉਤਰ ਗਿਆ। ਇਸ ਕਰਕੇ ਬੇਨਤੀ ਹੈ ਕਿ ਇਹਨਾਂ ਸਥਾਨ ਦੀ ਇਹ ਮਾਨਤਾ ਹੈ। ਮੈਂ ਸੋਚਿਆ ਕਿ ਅੱਜ ਸੰਗਤ ਨਾਲ ਸਾਂਝੀ ਕਰ ਲਵਾਂ। ਕੋਈ ਐਸਾ ਵੀ ਹੁੰਦਾ ਜਿਹਦਾ ਕਰਜ਼ਾ ਉਤਰਦਾ ਨਹੀਂ ਹੁੰਦਾ, ਬਹੁਤ ਦੁਖੀ ਹੁੰਦਾ, ਉਹ ਇਸ ਸਥਾਨ ਤੇ ਜਾਵੇ। ਫਿਰੋਜ਼ਪੁਰ ਲੁਧਿਆਣਾ ਰੋਡ ਦੇ ਉੱਪਰ ਇਹ gurudwara jamni sahib ਬਣਿਆ ਹੋਇਆ ਹੈ। ਜਾਮਨੀ ਦਾ ਮਤਲਬ ਹੀ ਕਰਜ਼ਾ ਹੁੰਦਾ, ਜਾਮਨ ਦਾ ਮਤਲਬ ਕਰਜ਼ਾ ਹੁੰਦਾ। ਕਰਜ਼ੇ ਦੇ ਨਾਮ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। Guru Gobind singh ਪਾਤਸ਼ਾਹ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਆਪ ਜੀ ਜਾਓ, ਅਰਦਾਸ ਬੇਨਤੀ ਕਰੋ, guru Gobind singh ਪਾਤਸ਼ਾਹ ਮਹਾਰਾਜ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਕਿਰਪਾ ਕਰਨਗੇ। ਜਿਹੜੇ ਜਿਹੜੇ ਵੀ ਕਰਜ਼ਾਈ ਹੋਣਗੇ ਉਹਨਾਂ ਦੇ ਕਰਜ਼ੇ ਉਤਰਨਗੇ। ਸਤਿਗੁਰ ਕਿਰਪਾ ਕਰਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਦਾਸ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੀਆਂ ਜਾਣਕਾਰੀਆਂ ਹੋਰ ਵੀ ਅੱਗੇ ਤੋਂ ਲੈ ਕੇ ਆਉਣ ਦਾ ਯਤਨ ਕਰਾਂਗੇ। ਉਮੀਦ ਹੈ ਆਪ ਜੀ ਨੂੰ ਵੀਡੀਓ ਅੱਜ ਦੀ ਜਾਣਕਾਰੀ ਪਸੰਦ ਆਈ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।